ਮੇਰੇ ਨਾਲ ਮੋਹਾਲੀ ਤੋਂ ਵੀਡੀਓ ਕਾਲ ਤੇ ਨੇ ਮਸ਼ਹੂਰ ਐਕਟਰ ਤੇ ਡਾਇਰੈਕਟਰ ਅਮੀਤੋਜ ਮਾਨ। ਅਮੀਤੋਜ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਅਮੀਤੋਜ ਜੀ, ਤੁਸੀਂ ਕਾਫੀ ਪਹਿਲਾਂ ਰੋਮਾਂਟਿਕ ਫਿਲਮਾਂ ਕੀਤੀਆਂ, ਉਸ ਤੋਂ ਬਾਅਦ ਤੁਸੀਂ ਸਮਾਜਿਕ ਮਸਲਿਆਂ ਨਾਲ ਜੁੜੇ ਰਹੇ। ਅੱਜ ਕੱਲ੍ਹ ਤੁਸੀਂ ਵਾਤਾਵਰਣ ਪ੍ਰਤੀ ਕਾਫੀ ਸਰਗਰਮ ਜੇ। ਇਹਦਾ ਇਸ ਰੁਝਾਨ ਦੀ ਕੋਈ ਖਾਸ ਵਜ੍ਹਾ?
ਮੈਨੂੰ ਲੱਗਦਾ ਸੰਧੂ ਸਾਹਿਬ ਕਿ ਜੇ ਕੁਝ ਕਰ ਸਕੀਏ ਪੰਜਾਬ ਲਈ ਤਾਂ why not, ਕਰਨਾ ਚਾਹੀਦਾ।
ਜੀ ਜੀ
ਔਰ ਮੇਰਾ ਇਹ ਤੁਸੀਂ ਕਹ ਲਓ, ਜਦੋਂ ਮੈਂ ਬੰਬੇ ਤੋਂ ਪੰਜਾਬ ਆ ਗਿਆ ਸੀ, ਖੈਰ ਪਹਿਲਾਂ ਤੋਂ ਰੁਝਾਨ ਸੀ, ਹਵਾਈ ਵੀ ਇਸੇ ਤੇ ਆਧਾਰਿਤ ਸੀ ਫਿਲਮ, ਬਾਕੀਆਂ ਦੋ ਵੀ, ਬਟ ਮੈਨੂੰ ਲੱਗਿਆ ਪੰਜਾਬ ਆ ਕੇ ਥੋੜਾ ਜਿਹਾ ਫੀਲਡ 'ਚ ਵੀ ਜਾਣਾ ਪੈਣਾ।
ਜੀ ਹੂੰ ਹੂੰ
ਇਸੇ ਲਈ ਕਿਸਾਨ ਅੰਦੋਲਨ ਜਾਂ ਬਾਕੀ ਆ ਯੂਨੀਵਰਸਿਟੀ ਦਾ ਮਸਲਾ ਹੋਵੇ, ਮੁੱਦਕੀ ਮੋਰਚਾ ਹੋਵੇ, ਜ਼ੀਰਾ ਮਿਲ ਮੋਰਚਾ ਹੋਵੇ ਜਾਂ ਹੋਰ ਮੱਤੇਵਾੜਾ, ਸਾਰੇ ਮੈਨੂੰ ਲੱਗਿਆ ਜੇ ਆਪਣੇ ਜਾਇਆਂ ਕੁਝ ਬਿਹਤਰ ਹੋ ਸਕਦਾ ਤਾਂ why not, ਫਿਰ ਕਰਨਾ ਚਾਹੀਦਾ।
ਜੀ। ਮੈਂ ਤੁਹਾਡੀ ਜਿਹੜੀ ਡਿਸਕਸ਼ਨ ਤੁਸੀਂ ਸਤਲੁਜ ਦੇ ਕੰਢੇ ਕੀਤੀ ਆ, ਜਿਹੜੀ ਕੱਲ ਤੁਸੀਂ ਰਿਲੀਜ਼ ਕੀਤੀ ਆ, ਬਹੁਤ ਦਿਲਚਸਪ ਹੈ, ਬਹੁਤ ਇੰਟਰਸਟਿੰਗ ਹੈ, ਬਹੁਤ ਅਹਿਮ ਆ, ਬਹੁਤ ਅੱਛਾ ਉਪਰਾਲਾ ਵਾ।
ਜੀ
ਇਹਦੇ ਬਾਰੇ ਕਿਵੇਂ ਸੋਚਿਆ ਤੁਸੀਂ?
ਦੇਖੋ, ਮਸਲਾ ਬੜੇ ਚਿਰ ਦਾ ਚੱਲ ਰਿਹਾ ਸੰਧੂ ਸਾਹਿਬ, ਔਰ ਸਭ ਤੋਂ ਦੁੱਖ ਦੀ ਗੱਲ ਹੈ ਕਿ ਹਰ ਪਾਰਟੀ ਨਾਕਾਮ ਹੋਈ ਹੈ ਇਹਦੇ ਵਿੱਚ।
ਜੀ ਜੀ।
ਔਰ ਤੁਸੀਂ ਬਲੀਵ ਕਰਿਓ ਜੇ, ਜਦੋਂ ਤੋਂ ਅਸੀਂ ਲੱਗੇ ਆ ਸਰਗਰਮ ਵੇ ਨਾਲ ਇਹਦੇ ਵੱਲ, ਜਦ ਕਿ ਮੈਂ ਉਸ ਜਗ੍ਹਾ ਤੇ ਚੌਥੀ ਜਾਂ ਪੰਜਵੀਂ ਵਿਜ਼ਿਟ ਸੀ ਮੇਰੀ, ਹੋਰ ਬੜੀਆਂ ਜਗ੍ਹਾ ਤੇ ਜਮਾਲਪੁਰ ਹੈ ਜਿਵੇਂ, ਇਹਦੇ ਤੋਂ ਪ੍ਰਭਾਵਿਤ ਜਿਹੜੇ ਪਿੰਡ ਨੇ, ਧਰਾਂਗ ਵਾਲਾ ਵਗੈਰਾ, ਮਲੋਟ ਵਾਲਾ, ਹਰ ਥਾਂ ਅਸੀਂ ਜਾ ਆਏ, ਕੁਛ ਨਹੀਂ ਹੋਇਆ।
ਹੂੰ ਹੂੰ ਜੀ ਜੀ ਜੀ।
ਵਾਅਦੇ ਬੜੇ ਸੁਣੇ, ਵਿਧਾਨ ਸਭਾ ਦੀ ਕਮੇਟੀ ਵੀ ਬਣ ਗਈ, ਕੱਖ ਨਹੀਂ ਹੋਇਆ।
ਹੂੰ
ਫਿਰ ਅਸੀਂ ਲੱਗਿਆ ਕਿ ਕੁਛ ਕਰੀਏ, ਔਰ ਤੁਸੀਂ ਬਲੀਵ ਕਰਿਓ ਜੇ, ਜਿਹੜਾ ਬੰਦਾ ਵੀ ਮਿਲਿਆ ਆਂਦਾ ਜੀ ਕੋਸ਼ਿਸ਼ ਕਰ ਲਓ, ਹੋਣਾ ਕੱਖ ਨਹੀਂ।
ਹੂੰ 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 ਹੂੰ
ਮੈਂ ਕਿਹਾ ਵੀ ਗੱਲ ਇਹ ਹੈ, ਕਰਕੇ ਤਾਂ ਛੱਡਾਂਗੇ, ਲੋਕਾਂ ਨੂੰ ਨਾਲ ਲਵਾਂਗੇ, ਔਰ ਲੋਕਤੰਤਰ ਦੇ ਵਿੱਚ ਜਦੋਂ ਲੋਕ ਉੱਠ ਪੈਣ ਨਾ ਸੰਧੂ ਸਾਹਿਬ, ਫਿਰ ਕੰਮ ਹੋ ਜਾਂਦਾ।
ਹੂੰ ਬਿਲਕੁਲ ਠੀਕ ਹੈ
ਇਹਦਾ ਸਬੂਤ ਪੰਜਾਬ ਵਾਲਿਆਂ ਨੂੰ ਕਿਸਾਨ ਅੰਦੋਲਨ 'ਚ ਮਿਲ ਚੁੱਕਿਆ।
ਜੀ।
ਤਾਂ ਲੋਕਾਂ ਨੂੰ ਨਾਲ ਜੋੜਨ ਲਈ ਦੋ ਚੀਜ਼ਾਂ ਹੁੰਦੀਆਂ ਨੇ।
ਹੂੰ
ਇੱਕ ਤਾਂ ਜ਼ਮੀਨ ਤੇ ਜਾਓ, ਜਿਹੜਾ ਅਸੀਂ ਜਾ ਰਹੇ ਹਾਂ ਪਿਛਲੇ ਮਹੀਨੇ 'ਚ ਇਸ ਮਸਲੇ ਨੂੰ ਲੈ ਕੇ।
ਅੱਛਾ।
ਅਸੀਂ ਫਰੀਦਕੋਟ ਗਏ ਹਾਂ, ਮੋਗਾ ਗਏ ਹਾਂ, ਫਿਰੋਜ਼ਪੁਰ ਗਏ ਹਾਂ, ਬਰਨਾਲੇ ਗਏ ਹਾਂ, ਬਠਿੰਡਾ ਗਏ ਹਾਂ, ਮਾਨਸਾ, ਮਤਲਬ ਬੜਾ ਜਗ੍ਹਾ ਲੰਬੀ ਲਿਸਟ ਹੈ।
ਹੂੰ ਹੂੰ
ਨਾਲ ਨਾਲ ਅਸੀਂ ਸੋਚਿਆ ਕਿ ਸੋਸ਼ਲ ਮੀਡੀਆ ਤੇ, ਇਲੈਕਟ੍ਰੋਨਿਕ ਮੀਡੀਆ ਤੇ ਤੇ ਪ੍ਰਿੰਟ ਮੀਡੀਆ ਤੇ ਜੇ ਇਹਨੂੰ ਚੀਜ਼ ਨੂੰ ਇਸ਼ੂ ਬਣਾਉਣਾ ਹੈ ਤਾਂ ਸਾਨੂੰ ਕੁਝ ਹਟ ਕੇ ਗੱਲਾਂ ਕਰਨੀਆਂ ਪੈਣਗੀਆਂ।
ਹੂੰ ਹੂੰ
ਅੱਜ ਜਿਹੜੀ ਚੀਜ਼ ਤੁਸੀਂ ਦੇਖੀ ਹੈ ਸਤਲੁਜ ਦੇ ਕਿਨਾਰੇ, ਜਾਂ ਕਹਿ ਲਓ ਜਿੱਥੇ ਬੁੱਢਾ ਦਰਿਆ ਵਿੱਚ ਵੜਦਾ, ਇਹ ਉਸੇ ਚੋਂ ਨਿਕਲੀ ਹੋਈ ਸੋਚ ਹੈ।
ਜੀ,
ਇੱਕ ਵਧੀਆ ਤਰੀਕੇ ਨਾਲ ਥੋੜਾ ਜਿਹਾ ਟੈਕਨੀਕਲੀ ਬੈਟਰ ਵੇ ਨਾਲ ਜੋ ਗੱਲਾਂ ਨੇ ਉਹ ਲੋਕਾਂ ਤੱਕ ਪਹੁੰਚਾਈਆਂ ਜਾਣ, ਔਰ ਉਹ ਬੋਰਿੰਗ ਨਾ ਹੋਣ, ਇੰਟਰਸਟਿੰਗ ਹੋਣ। That's only.
ਬਿਲਕੁਲ ਠੀਕ ਹੈ। ਤੁਸੀਂ ਕਿਹਾ ਵੀ ਤੁਸੀਂ ਲੋਕਾਂ ਦੇ ਵਿੱਚ ਇਸ ਮਸਲੇ ਨੂੰ ਲੈ ਕੇ ਵਿਚਰ ਰਹੇ ਜੇ, ਕਿਹੋ ਜਿਹਾ ਹੁੰਗਾਰਾ ਮਿਲ ਰਿਹਾ? ਕਿਉਂਕਿ ਲੋਕੀ ਆਮ ਤੌਰ ਤੇ ਪੰਜਾਬ 'ਚ ਗੱਲਾਂ ਤੇ ਕਰਦੇ ਆ, ਪਰ ਕੋਈ ਸੁਹਿਰਦਤਾ ਨਜ਼ਰ ਨਹੀਂ ਆਉਂਦੀ ਗਰਾਊਂਡ ਲੈਵਲ ਤੇ।
ਬਹੁਤ ਸੋਹਣੀ ਗੱਲ ਹੈ, ਇਹ ਸੱਚ ਵੀ ਹੈ। ਬਟ ਨਾ ਇੱਕ ਸੰਧੂ ਸਾਹਿਬ, ਤੁਸੀਂ ਵੀ ਫੀਲ ਕੀਤਾ ਹੋਣਾ, ਇੱਕ ਚੇਂਜ ਆਈ ਹੈ ਕਿਸਾਨ ਅੰਦੋਲਨ ਬਾਅਦ।
ਹੂੰ ਜੀ।
ਲੋਕਾਂ ਨੂੰ ਉਦੋਂ ਵੀ ਅਸੀਂ ਆਂਹਦੇ ਹੁੰਦੇ ਸੀ ਕਿ ਆਪਦੇ ਲੀਡਰਾਂ ਤੋਂ ਪੁੱਛੋ, ਕੋਈ ਵੀ ਦੇਸ਼ ਹੋਵੇ ਜਾਂ ਪ੍ਰਦੇਸ਼ ਹੋਵੇ, ਇਹ ਕਿਸੇ ਲੀਡਰ ਨੇ ਚੰਗਾ ਨਹੀਂ ਕੀਤਾ, ਦੁਨੀਆ ਦੇ ਸਾਰੇ ਦੇਸ਼ਾਂ ਨੂੰ ਲੈ ਕੇ ਇਹ ਉੱਥੋਂ ਦੇ ਲੋਕਾਂ ਦੀ ਅਵੇਅਰਨੈਸ ਤੇ ਡਿਪੈਂਡ ਕਰਦਾ ਹੈ, ਫੇਰ ਹੀ ਉਹ ਦੇਸ਼ ਚੰਗੇ ਹੋਣਗੇ।
ਹੂੰ ਹੂੰ
ਜਿਹੋ ਜਿਹੀ ਡਿਮਾਂਡ ਕਰੋਗੇ ਉਹੋ ਜਿਹੀ ਸਪਲਾਈ ਹੋਊਗੀ।
ਹੂੰ
ਤਾਂ ਉਹ ਚੀਜ਼ ਇੱਕ ਸ਼ੁਰੂ ਹੋ ਚੁੱਕੀ ਹੈ, ਲੋਕ ਰਿਐਕਟ ਕਰਨ ਲੱਗ ਗਏ ਨੇ।
ਹੂੰ
ਸਿਰਫ ਉਹਨਾਂ ਨੂੰ ਦੱਸਣ ਦੀ ਲੋੜ ਹੈ ਕਿ ਮੁੱਦੇ ਨੂੰ ਕਿਵੇਂ ਹੱਲ ਕਰਵਾਇਆ ਜਾ ਸਕਦਾ ਹੈ ਤੇ ਕਿਹੜੀਆਂ ਗੱਲਾਂ ਨਾਲ ਵਿਰੋਧ ਕਰਨਾ ਹੈ ਤੇ ਕੀ ਪੁੱਛਣਾ ਹੈ। ਜਦੋਂ ਅਸੀਂ ਜਾ ਕੇ ਥੋੜਾ ਜਿਹਾ ਪ੍ਰੋਪਰ ਵੇ ਨਾਲ ਐਕਸਪਲੇਨ ਕਰਦੇ ਹਾਂ ਨਾ, ਇਸ ਮਸਲੇ 'ਚ ਵੀ ਬਹੁਤ ਭਰਵਾਂ ਹੁੰਗਾਰਾ ਹੈ।
ਹੂੰ ਹੂੰ
ਜਿੰਨੀ ਥਾਈਂ ਅਸੀਂ ਗਏ ਸੀ, ਅਸੀਂ ਆਪਦੀਆਂ ਜੋ ਕਹਿ ਲਓ ਛੋਟੀਆਂ-ਛੋਟੀਆਂ ਡਿਸਟ੍ਰਿਕਟਸ ਨੂੰ ਲੈ ਕੇ, ਇਲਾਕਿਆਂ ਨੂੰ ਲੈ ਕੇ ਕਮੇਟੀਆਂ ਬਣਾਈਆਂ ਨੇ। ਉਹ ਕਮੇਟੀਆਂ ਦੇ ਵਿੱਚ ਲੋਕ ਜੁੜ ਰਹੇ ਨੇ।
ਹੂੰ ਹੂੰ
ਉਹ ਅੱਗੇ ਜਿਹੜਾ ਅਸੀਂ ਮੁਜ਼ਾਹਰਾ ਕਰਨਾ ਜਾਂ ਕਹਿ ਲਓ ਰੋਸ ਮਾਰਚ ਕਰਨਾ ਹੈ ਪੰਦਰਾਂ ਅਗਸਤ ਨੂੰ, ਉਹਦੇ ਲਈ ਉਹ ਪਹਿਲਾਂ ਹੀ ਕਹਿ ਰਹੇ ਨੇ ਕਿ ਅਸੀਂ ਹੁੰਗਾਰਾ ਦੇਵਾਂਗੇ ਭਰ ਕੇ, ਤੁਹਾਡੇ ਨਾਲ ਖੜਾਂਗੇ।
ਹੂੰ ਹੂੰ
ਤਾਂ ਤੁਸੀਂ ਕੁੱਲ ਮਿਲਾ ਕੇ ਕਹਿ ਸਕਦੇ ਕਿ ਭਰਵਾਂ ਹੁੰਗਾਰਾ ਹੈ।
ਇਹ ਰੋਸ ਮਾਰਚ ਕਿੱਥੇ ਕੱਢਣ ਜਾ ਰਹੇ ਤੁਸੀਂ?
ਅਸੀਂ ਲੁਧਿਆਣੇ ਦੇ ਵਿੱਚ ਜੀ, ਅਸੀਂ ਕਹਿ ਰਹੇ ਹਾਂ ਕਿ ਆਜ਼ਾਦੀ ਵਾਲਾ ਦਿਨ ਇਸ ਲਈ ਚੁਣਿਆ ਹੈ ਕਿ ਆਜ਼ਾਦੀ ਤਾਂ ਸਾਨੂੰ ਮਿਲ ਗਈ,
ਹੂੰ
ਬਟ ਹੁਣ ਸਾਨੂੰ ਪ੍ਰਦੂਸ਼ਣ ਤੋਂ ਤੇ ਗੰਦੇ ਪਾਣੀ ਤੋਂ ਵੀ ਆਜ਼ਾਦੀ ਦਵਾ ਦਿਓ।
ਓਕੇ,
ਇਹ ਸਭ ਤੋਂ ਵੱਡੀ ਲੋੜ ਅੱਜ ਜ਼ਿੰਦਗੀ ਨੂੰ, ਕਿਉਂਕਿ ਜਲ ਹੈ ਜਿਹੜਾ ਉਹ ਜੀਵਨ ਦਾ ਸਭ ਤੋਂ ਜ਼ਰੂਰੀ ਸਰੋਤ ਹੈ ਔਰ ਉਹੀ ਗੰਦਾ।
ਮੈਂ ਜਿਹੜਾ ਡਿਸਕਸ਼ਨ ਹੋਈ ਹੈ ਲੁਧਿਆਣੇ 'ਚ, ਉਹਦੇ 'ਚ ਦੇਖਿਆ ਕਿ ਜਾਣੇ ਮਾਣੇ ਗਾਇਕ ਕੰਵਰ ਗਰੇਵਾਲ ਵੀ ਤੁਹਾਡੇ ਨਾਲ ਸਨ। ਕੁਝ ਹੋਰ ਵੀ ਜਿਹੜੇ ਕਲਾਕਾਰ ਨੇ ਉਹ ਤੁਹਾਡੇ ਨਾਲ ਜੁੜਨਾ ਚਾਹੁੰਦੇ ਨੇ ਜਾਂ ਜੁੜ ਰਹੇ ਨੇ?
ਜੀ
ਕਿਉਂਕਿ ਜੇ ਥੋੜ੍ਹਾ ਜਿਹਾ ਗਲੈਮਰ ਐਲੀਮੈਂਟ ਇਹਦੇ 'ਚ ਐਡ ਹੋ ਜਾਵੇ ਤੇ ਉਹਦੇ ਨਾਲ ਫਿਰ ਲੋਕਾਂ ਨੂੰ ਜੋੜਨਾ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ।
ਬਿਲਕੁਲ ਹੋਣਗੇ ਸੰਧੂ ਸਾਹਿਬ, ਅਗਲੀਆਂ ਮੁਲਾਕਾਤਾਂ ਤੁਸੀਂ ਇਸ ਤਰ੍ਹਾਂ ਦੀਆਂ ਹੋਰ ਵੀ ਵੇਖੋਗੇ।
ਹੂੰ
ਔਰ ਸਭ ਤੋਂ ਅੱਛੀ ਗੱਲ ਇਹ ਹੈ, ਕਿਸਾਨ ਅੰਦੋਲਨ ਦੌਰਾਨ ਇੱਕ ਕਲਾਕਾਰਾਂ ਵੱਲੋਂ ਇੱਕ ਪੋਜ਼ਿਟਿਵ ਰੁਖ ਤੁਸੀਂ ਵੇਖ ਹੀ ਚੁੱਕੇ ਹੋ ਕਿ ਇਹ ਸੁਹਿਰਦ ਵੀ ਨੇ, ਇਹ ਪੰਜਾਬ ਦੇ ਮਸਲਿਆਂ 'ਚ ਜੁੜਨਾ ਵੀ ਚਾਹੁੰਦੇ ਨੇ।
ਜੀ
ਸਿਰਫ ਇੱਕ ਤਰੀਕਾ ਹੁੰਦਾ ਹੈ ਕਿ ਹਰ ਇੱਕ ਤੋਂ ਤੁਸੀਂ ਹਰ ਇੱਕ ਤਰ੍ਹਾਂ ਦੀ ਉਮੀਦ ਨਾ ਕਰੋ।
ਹੂੰ
ਜਿਹੜਾ ਬੰਦਾ ਜਿੰਨਾ ਜਿਸ ਤਰ੍ਹਾਂ ਨਾਲ ਕੰਟਰੀਬਿਊਟ ਕਰਨਾ ਚਾਹੁੰਦਾ ਹੈ, ਉਹਨੂੰ ਆਪਾਂ ਜੀ ਆਇਆਂ ਨੂੰ ਕਹੀਏ, welcome ਕਹੀਏ ਔਰ ਉਹਨਾਂ ਸਾਰਿਆਂ ਨੂੰ ਨਾਲ ਲਈਏ। ਆਉਣ ਵਾਲੇ ਦਿਨਾਂ 'ਚ ਤੁਸੀਂ ਐਕਟਰਾਂ ਨੂੰ ਵੀ ਔਰ ਸਿੰਗਰਾਂ ਨੂੰ ਵੀ ਵੇਖੋਗੇ ਕਿ ਉਹ ਇਸ ਮਸਲੇ 'ਚ ਸਾਡੇ ਨਾਲ ਖੜੇ ਹੋਣਗੇ।
ਅਮੀਤੋਜ ਜੀ, ਲਾਸਟ ਸਵਾਲ ਹੈ ਮੇਰਾ ਵੀ ਇਸ ਮਸਲੇ ਨੂੰ, ਵਾਤਾਵਰਨ ਨੂੰ ਲੈ ਕੇ, ਪਾਣੀ ਨੂੰ ਲੈ ਕੇ, ਜ਼ਮੀਨ ਹੇਠਲਾ ਪਾਣੀ ਜਿਹੜਾ ਘਟ ਰਿਹਾ ਵਾ ਉਹਨੂੰ ਲੈ ਕੇ ਕੋਈ ਤੁਸੀਂ ਕੋਈ ਫਿਲਮ ਬਣਾਉਣ ਜਾ ਰਹੇ ਜੇ, ਕੋਈ ਇਹਨੂੰ ਸੈਲੂਲੋਇਡ ਤੇ ਜਾਂ ਵੱਡੇ ਪਰਦੇ ਤੇ ਕੁਝ ਕਰੋਗੇ ਇਹਦੇ ਬਾਰੇ?
ਬਿਲਕੁਲ ਕਰਾਂ। ਮੈਨੂੰ ਲੱਗਦਾ ਨਾ ਜੀ, ਮੈਂ ਜਿਵੇਂ ਪਹਿਲਾਂ ਬਣਾਈਆਂ ਸੀ, ਹਵਾਏਂ ਹੋਵੇ, ਕਾਫਲਾ ਹੋਵੇ, ਗਦਾਰ ਹੋਵੇ ਜਾਂ ਮੋਟਰ ਮਿੱਤਰਾਂ ਦੀ ਹੋਵੇ, ਇਹ ਸਾਰੀਆਂ ਇਸ਼ੂ ਪ੍ਰਧਾਨ ਫਿਲਮਾਂ ਸੀ।
ਜੀ
ਔਰ ਜਿੰਨੇ ਤੁਸੀਂ ਰੀਅਲਿਸਟਿਕ ਇਸ਼ੂ ਲੈਂਦੇ ਹੋ ਔਰ ਉਹਨਾਂ ਦੇ ਫਿਲਮ ਬਣਾਉਣੀ ਹੋ, ਤਾਂ ਉਹ ਮੈਨੂੰ ਲੱਗਦਾ ਇੱਕ ਜਿਵੇਂ ਤੁਸੀਂ ਜਰਨਲਿਸਟ ਹੋ ਕੇ ਹਰ ਰੋਜ਼ ਜੋ ਵੀ ਮਸਲਾ ਵਾਬਸਤਾ ਹੈ ਪੰਜਾਬ ਨਾਲ ਜਾਂ ਹਿੰਦੁਸਤਾਨ ਨਾਲ, ਤੁਸੀਂ ਉਹਨੂੰ ਰਿਐਕਟ ਕਰਦੇ ਹੋ, ਉਸੇ ਤਰ੍ਹਾਂ ਫਿਲਮ ਮੇਕਰਾਂ ਨੂੰ ਵੀ ਰਿਐਕਟ ਕਰਨਾ ਚਾਹੀਦਾ ਹੈ ਫਿਲਮ ਦੇ ਤੌਰ ਤੇ ਕਿ ਯਾਰ ਆਹ ਸਾਡਾ ਮਸਲਾ ਹੈ ਇਹਦੇ ਬਾਰੇ, ਕਿਉਂਕਿ ਫਿਲਮ ਦੀ ਜਿਹੜੀ ਅਪੀਲ ਹੁੰਦੀ ਹੈ ਨਾ ਸੰਧੂ ਸਾਹਿਬ, ਤੁਸੀਂ ਵਾਕਿਫ ਹੋ ਉਹਨਾਂ ਗੱਲਾਂ ਤੋਂ, ਚਾਹੇ ਉਹ ਹਾਲੀਵੁੱਡ ਦੀਆਂ ਫਿਲਮਾਂ ਹੋਣ ਜਾਂ ਹਿੰਦੀ ਦੀਆਂ, ਉਹਨਾਂ ਦਾ ਅਸਰ ਬਹੁਤ ਡੂੰਘਾ ਹੁੰਦਾ ਹੈ, ਹਨਾ ਜੀ।
ਜੀ ਜੀ ਹੂੰ ਜੀ
ਤੇ ਇਹ ਬਣੂਗੀ ਜੀ, ਜ਼ਰੂਰ ਬਣਾਵਾਂਗੇ। ਔਰ ਇੱਕ ਮੈਂ ਤਾਂ ਬਲਕਿ ਰੀਤ ਚਲਾਉਣੀ ਚਾਹੁੰਦਾ ਹੈ ਕਿ ਪੰਜਾਬੀ ਸਿਨੇਮੇ 'ਚ ਵੀ ਤੇ ਹਿੰਦੀ ਸਿਨੇਮੇ 'ਚ ਵੀ ਅਸੀਂ ਇਸ਼ੂ ਪ੍ਰਧਾਨ ਫਿਲਮਾਂ ਵੀ ਕਰੀਏ।
ਹਾਂ ਜੀ
ਹਾਂ ਕਰੀਏ ਉਹਨੂੰ ਐਂਟਰਟੇਨਮੈਂਟ 'ਚ ਲਪੇਟ ਕੇ, ਕਿਉਂਕਿ ਜੇ ਅਸੀਂ ਸਿਰਫ ਡਾਕੂਮੈਂਟਰੀ ਟਾਈਪ ਆਫ ਫਿਲਮਾਂ ਬਣਾਵਾਂਗੇ, ਲੋਕਾਂ ਨੇ ਵੇਖਣ ਨਹੀਂ ਆਉਣਾ। ਉਹ ਤੁਸੀਂ ਬੜੀਆਂ ਫਿਲਮਾਂ ਨੇ ਹੁਣ ਜਿਵੇਂ ਤੁਸੀਂ ਵੇਖੀ ਹੋਣੀ ਉਮਰ ਮੁਖਤਾਰ ਲਾਇਨ ਆਫ ਡੈਜ਼ਰਟ, ਇਹੋ ਜਿਹੀਆਂ ਬਰੇਵ ਹਾਰਟ, ਕਿੰਨੀਆਂ ਫਿਲਮਾਂ ਲੈ ਲਓ, ਮੈਂ ਵੀ ਹਵਾਈਆਂ ਹੀ ਬਣਾਈ ਸੀ ਕਿ ਐਂਟਰਟੇਨਮੈਂਟ ਨੂੰ ਵਿੱਚ ਰੱਖੋ, ਲੇਕਿਨ ਉਹਦੇ 'ਚ ਕੋਈ ਇਸ਼ੂ ਦੀ ਗੱਲ ਵੀ ਕਰੋ, ਕੁਝ ਕਹਿ ਵੀ ਜਾਓ, ਜਿਵੇਂ ਰੰਗ ਦੇ ਬਸੰਤੀ 'ਚ ਸੀ, ਮੁੰਨਾ ਭਾਈ 'ਚ ਸੀ, ਹਨਾ ਜੀ।
ਜੀ ਬਿਲਕੁਲ ਹੂੰ ਹੂੰ ਹੂੰ
ਇਹੋ ਜਿਹੀ ਚੀਜ਼ ਬਣਾਵਾਂਗੇ ਜਾ ਕੇ ਪਾਣੀ ਤੇ ਵੀ ਤੇ ਬਾਕੀ ਇਸ਼ੂਆਂ ਤੇ ਵੀ।
ਆਪਣੇ ਬਹੁਤ ਬਹੁਤ ਸਾਰੇ ਪੰਜਾਬੀ ਜਿਹੜੇ ਨੇ ਬਾਹਰ ਵਸ ਰਹੇ ਨੇ ਔਰ ਉਹਨਾਂ ਦੀਆਂ ਜ਼ਮੀਨਾਂ ਇੱਥੇ ਹਾਲੀ ਵੀ ਹਨ, ਸੋ ਉਹਨਾਂ ਨੂੰ ਕੋਈ ਜਾਂਦੇ ਜਾਂਦੇ ਸੁਨੇਹਾ ਦੇਣਾ ਚਾਹੋਗੇ?
ਜੀ। ਮੈਂ ਬਿਲਕੁਲ ਕਹਿਣਾ ਚਾਹੂੰਗਾ ਕਿ ਸੁਧਾਰ ਹੈ ਨਾ ਜਿਹੜਾ, ਇਹ ਦੂਜੇ ਵੱਲ ਹੱਥ ਕਰਕੇ ਨਹੀਂ, ਆਪਦੇ ਵੱਲ ਹੱਥ ਕਰਕੇ ਸ਼ੁਰੂ ਹੁੰਦਾ ਹੈ।
ਹੂੰ
ਤੇ ਜਿਹੜੇ ਬੰਦੇ ਬਾਹਰ ਬੈਠੇ ਨੇ, ਇਹਦਾ ਮਤਲਬ ਉਹ ਉਹਨਾਂ ਨੂੰ ਜਿਹੜੀ ਇੱਥੋਂ ਜ਼ਮੀਨ ਦਾ ਠੇਕਾ ਹੈ ਉਹ ਕੋਈ ਇੰਨਾ ਨਹੀਂ ਕਿ ਉਹ ਉਹਦੇ ਤੇ ਨਿਰਭਰ ਕਰ ਰਹੇ ਹੋ।
ਬਹੁਤ ਅੱਛਾ। ਹੂੰ
ਤਾਂ ਐਟ ਲੀਸਟ ਜਦੋਂ ਤੁਸੀਂ ਉਹਨਾਂ ਜ਼ਮੀਨਾਂ ਦੇ ਠੇਕੇ ਦੇਵੋ ਤਾਂ ਉਹਦੇ ਵਿੱਚ ਕੋਸ਼ਿਸ਼ ਕਰੋ ਕਿ ਪਾਣੀ ਬਚਾਉਣ ਵਾਲੀਆਂ ਫਸਲਾਂ ਵੱਲ ਵਧੀਏ ਤੇ ਜੋ ਪਾਣੀ ਦੀ ਆਪਾਂ ਸੇਫਟੀ ਕਰ ਸਕਦੇ ਹਾਂ, ਜਿਵੇਂ ਰੇਹ ਪਾਉਣਾ ਹੈ, ਅਸੀਂ ਸਪਰੇਆਂ ਕਰਨ ਵਾਲਾ ਹੈ, ਉਹਨਾਂ ਫਸਲਾਂ ਤੋਂ ਪਰਹੇਜ਼ ਕਰੀਏ, ਕਿਉਂਕਿ ਜੇ ਅਸੀਂ ਆਪਦਾ ਪਾਣੀ ਨਾ ਬਚਾਇਆ, ਅੱਜ ਕੱਲ੍ਹ ਤੁਸੀਂ ਵੇਖ ਰਹੇ ਹੋਵੋਗੇ ਮਹਾਰਾਸ਼ਟਰ 'ਚ ਇੱਕ ਬਾਲਟੀ ਪਾਣੀ ਲੈਣ ਲਈ ਸਾਰੀ ਰਾਤ ਖੜਾ ਰਹਿਣਾ ਪੈਂਦਾ ਲਾਈਨ 'ਚ, ਤੇ ਉਹ ਦਿਨ ਸਾਡਾ ਦੂਰ ਨਹੀਂ ਸੰਧੂ ਸਾਹਿਬ, ਮਲੇਰਕੋਟਲੇ ਕੋਲੇ ਤੇ ਇੱਕ ਫਤਿਹਗੜ੍ਹ ਸਾਹਿਬ, ਦੋ ਪਿੰਡ ਇਹੋ ਜਿਹੇ ਨੇ ਜਿੱਥੇ ਪਾਣੀ ਖਤਮ ਹੋ ਗਿਆ ਥੱਲੜਾ, ਬਾਕੀ ਥਾਵਾਂ ਤੇ ਹੋਣ ਵਾਲਾ ਹੈ।
ਬਿਲਕੁਲ ਠੀਕ ਜੀ ਹੂੰ ਬਿਲਕੁਲ ਠੀਕ, ਸਹੀ ਗੱਲ ਹੈ,
ਇਹ ਅਸੀਂ ਹੁਣੇ ਨਹੀਂ ਸੋਚਾਂਗੇ ਤਾਂ ਉਹ ਦਿਨ ਜ਼ਿਆਦਾ ਦੂਰ ਨਹੀਂ, ਆਪਾਂ ਹੁਣੇ ਚਿੰਤਤ ਹੋ ਜਾਈਏ, ਖਬਰਦਾਰ ਹੋ ਜਾਈਏ।
ਬਿਲਕੁਲ ਠੀਕ। ਬਹੁਤ ਧੰਨਵਾਦ ਅਮੀਤੋਜ ਮਾਨ ਜੀ, thank you, ਤੁਸੀਂ ਸਾਡੇ ਨਾਲ ਜੁੜੇ, ਸਮਾਂ ਕੱਢਿਆ, thank you, all the best.